ਟਰਾਲੀਆਂ 'ਚ ਆਉਂਦੇ ਜੱਟ ਚੜ੍ਹੇ ਬੱਲੀਏ, ਕਿੱਥੇ ਕੰਗਣਾ ਤੇ ਕਿੱਥੇ ਕੜੇ ਬੱਲੀਏ। ਟਰਾਲੀਆਂ 'ਚ ਆਉਂਦੇ ਜੱਟ ਚੜ੍ਹੇ ਬੱਲੀਏ, ਕਿੱਥੇ ਕੰਗਣਾ ਤੇ ਕਿੱਥੇ ਕੜੇ ਬੱਲੀਏ। ਗੋਲਮਾਲ ਠੱਪ ਪਏ ਪੰਪ ਉਹਨਾਂ ਦੇ, ਪਤਾ ਲੱਗੂ ਸਿੰਘ ਕਿੱਥੇ ਅੜੇ ਬੱਲੀਏ। ਇੱਕ ਟਰੈਕਟਰ ਪਿੱਛੇ ਜੱਟਾਂ ਦੋ ਦੋ ਟਰਾਲੀਆਂ ਪਾਈਆਂ ਬਈ, ਹੁਣ ਜਾਗੋ ਆਈ ਆ। ਹੋ ਦਿੱਲੀ ਮੂਹਰੇ ਲਾਈ ਆ ਬਈ, ਹੁਣ ਜਾਗੋ ਆਈ ਆ।
ਓ ਜਾਗੋ ਆਈ ਆ।
ਮਾਮੇ ਮਾਸੜ ਭੂਆ ਫੁੱਫੜ ਨਾਲੇ ਚਾਚੀਆਂ ਤਾਈਆਂ ਬਈ, ਹੁਣ ਜਾਗੋ ਆਈ ਆ।
ਓ ਜਾਗੋ ਆਈ ਆ। 80 ਸਾਲਾਂ ਦੀ ਬੇਬੇ ਸਾਡੀ ਜਾਂਦੀ ਨਾਅਰੇ ਲਾਈ ਆ ਬਈ, ਹੁਣ ਜਾਗੋ ਆਈ ਆ।
ਹੁੰਦੇ ਹੀ ਇਸ਼ਾਰਾ ਡੰਡਾ ਡੁੱਕ ਦੇਣਗੇ ਨੀ, ਅਜੇ ਪੁੱਤ ਪੁੱਤ ਆ ਕੇ ਬਿਠਾਏ ਹੋਏ ਨੇ। ਸਵਰਾਜਾਂ ਪਿੱਛੇ ਬੈਰੀਗੇਟ ਪਾਏ ਹੋਏ ਨੇ, ਜੱਟ ਨੀ ਪੰਜਾਬੋਂ ਇਹ ਆਏ ਹੋਏ ਨੇ। ਓ ਵਿਕ ਗਿਆ ਭਾਵੇਂ ਇੰਡੀਆ ਦਾ ਮੀਡੀਆ, BBC ਦੇ ਉੱਤੇ ਝੋਟੇ ਛਾਏ ਹੋਏ ਨੇ।
बड़ा भाई है बंदा, बता दियो खत्तर ने।
ताऊ और ताइयां नै, धरना पे भाइयां नै, फाजिलपुरिया की राम राम। नाके लगाओगे, नाके हटा दांगे, तोप ले आओ चाहे, हम नहीं मानांगे। हक है किसान का, खैरात नहीं, ले ल्यांगे हक तै मजाक नहीं। बटेऊआं नै थार घेर राखी सै दिल्ली, कर दो हिसाब, बाकी बात नहीं।
ਸ਼ਰਤੀਆ ਜਿਨ੍ਹਾਂ ਦਾ ਇਲਾਜ ਹੁੰਦਾ ਐ ਨੀ, ਕੁਝ ਐਸੇ ਨੁਕਸੇ ਵੀ ਅਜਮਾਏ ਹੋਏ ਨੇ।
ਸਵਰਾਜਾਂ ਪਿੱਛੇ ਬੈਰੀਕੇਡ ਪਾਏ ਹੋਏ ਨੇ, ਜੱਟ ਨੀ ਪੰਜਾਬੋਂ ਇਹ ਆਏ ਹੋਏ ਨੇ। ਵਿਕ ਗਿਆ ਭਾਵੇਂ ਇੰਡੀਆ ਦਾ ਮੀਡੀਆ, BBC ਦੇ ਉੱਤੇ ਜੱਟ ਛਾਏ ਹੋਏ ਨੇ।
ਓ ਜੱਟ ਨੀ ਓ ਕੱਲੇ ਨਾਲ ਜਾਟ ਗੋਰੀਏ ਆ, ਸੈਂਟਰ 'ਚ ਖੜ੍ਹੀ ਕੀਤੀ ਖਾਟ ਗੋਰੀਏ ਆ। ਦੇਖੀ ਚੱਲ ਦੇਖੀ ਉੱਡਦੀਆਂ ਫੱਕੀਆਂ, ਇਨਕਲਾਬ ਦੀ ਹਜੇ ਆ ਸ਼ੁਰੂਆਤ ਗੋਰੀਏ। ਓ ਟੰਗੀ ਆਉਂਦੇ ਜੱਟ ਬਿੱਲੋ ਜਿਹੜੇ ਵੀ ਖੰਗਣ, 2% ਵਾਲਿਆਂ ਨੇ ਲਾਤੇ ਲੰਗਰ। ਓ ਰੌਣਕੀ ਸੁਭਾਅ ਦੇ ਭਾਵੇਂ ਟਾਈਮ ਮਾੜਾ ਆ, ਜੱਟਾਂ ਕੀਤਾ ਦੇਖ ਬੀਬਾ ਜੰਗਲ 'ਚ ਮੰਗਲ।
ਸਾਡੀ ਰਿਪੋਰਟ ਜਿੱਦਾਂ ਦੀ ਮਰਜ਼ੀ ਲਾ ਦਿਓ, ਪਹਿਲਾਂ ਪ੍ਰਸ਼ਾਦਾ ਛਕੋ ਯਾਰ।
ਓ ਹਜੇ ਡਾਂਗ ਦੇ ਜਵਾਬ ਚ ਲੰਗਰ ਦਿੰਨੇ ਆ, ਜੇ ਕਿਤੇ ਡਾਂਗ ਉੱਤੇ ਆ ਕੇ ਸੁੱਕੇ ਮਾਮੇ ਨਹੀਂ ਜਾਣੇ। ਜਿਨ੍ਹਾਂ ਨੂੰ ਤੂੰ ਅੱਤਵਾਦੀ ਕਹਿੰਦੀ ਦਿੱਲੀਏ, ਜੇ ਅੱਤਵਾਦੀ ਹੋ ਗਏ ਤੈਥੋਂ ਸਾਂਭੇ ਨਹੀਂ ਜਾਣੇ। ਜਿਨ੍ਹਾਂ ਨੂੰ ਤੂੰ ਅੱਤਵਾਦੀ ਕਹਿੰਦੀ ਦਿੱਲੀਏ, ਜੇ ਅੱਤਵਾਦੀ ਹੋ ਗਏ ਤੈਥੋਂ ਸਾਂਭੇ ਨਹੀਂ ਜਾਣੇ। ਜਿਨ੍ਹਾਂ ਨੂੰ ਤੂੰ ਅੱਤਵਾਦੀ ਕਹਿੰਦੀ ਦਿੱਲੀਏ, ਅੱਤਵਾਦੀ ਹੋ ਗਏ ਤੈਥੋਂ ਸਾਂਭੇ ਨਹੀਂ ਜਾਣੇ।
ਸਾਨੂੰ ਦਿਖਾਉਂਦੀ ਅੱਖਾਂ ਦਿੱਲੀਏ, ਚੰਗਾ ਨਹੀਂ ਸਲੀਕਾ। ਓ ਵਿੱਚ ਕੈਨੇਡਾ ਝੂਲਣ ਝੰਡੇ, ਮੰਗਦਾ ਸਾਥ ਅਮਰੀਕਾ। ਓ ਯੂਪੀ, ਐਮਪੀ, ਰਾਜਸਥਾਨ, ਹਰਿਆਣਾ ਵੀ ਰਹਿ ਨਿੱਕਾ। ਅਜੇ ਤਾਂ ਕੱਲੇ ਬਾਬੇ ਆਏ ਸੀ, ਅਜੇ ਤਾਂ ਸਾਡੇ ਬਾਬੇ ਆਏ ਸੀ। ਸੈਂਟਰ ਤੱਕ ਪੈ ਗਈਆਂ ਚੀਕਾਂ, ਅਜੇ ਤਾਂ ਕੱਲੇ ਬਾਬੇ ਆਏ ਸੀ। ਸੈਂਟਰ ਤੱਕ ਪੈ ਗਈਆਂ ਚੀਕਾਂ, ਅਜੇ ਤਾਂ ਕੱਲੇ ਬਾਬੇ ਆਏ ਸੀ।
3600 ਜਾਂਦੇ ਫੋਰਡ ਸ਼ੂਕ ਦੇ ਵਿੱਚੇ ਕਾਰਾਂ ਥਾਰਾਂ। ਓ ਬੁੱਕਦੇ ਪੁੱਤ ਕਿਸਾਨਾਂ ਦੇ ਲਾ ਇਨਕਲਾਬ ਦਾ ਨਾਅਰਾ। ਆ ਬੁੱਕਦੇ
ਪੁੱਤ ਕਿਸਾਨਾਂ ਦੇ ਲਾ ਇਨਕਲਾਬ ਦਾ ਨਾਅਰਾ।
ਸਭ ਤੋਂ ਪਹਿਲਾਂ ਤਾਂ ਸਾਰੇ ਹੀ ਤੁਹਾਡਾ ਮੀਡੀਆ ਵਾਲਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੁਸੀਂ ਜਿਹੜੀ ਵੱਖ-ਵੱਖ ਸਮੇਂ ਤੇ ਕਿਸਾਨਾਂ ਦੇ ਜਿਹੜੇ ਸੰਘਰਸ਼ ਹੈ, ਉਹਨਾਂ ਨੂੰ ਤੁਸੀਂ ਸਰਕਾਰਾਂ ਤੱਕ ਪਹੁੰਚਾਉਂਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਜਿਹੜੀ ਕਿਸਾਨ ਯੂਨੀਅਨ ਸਾਰੀਆਂ ਇਕੱਠੀਆਂ ਹੋ ਕੇ ਦਫ਼ਤਰ ਬਿਜਲੀ ਬੋਰਡ ਹਾਜੀਪੁਰ ਦੇ ਸਾਹਮਣੇ ਹਾਜੀਪੁਰ ਬਲਾਕ ਦੇ ਨੇੜੇ ਤੇੜੇ ਦੇ ਜਿੰਨੇ ਵੀ ਕਿਸਾਨ ਹੈ, ਆਪ ਦੇ ਟਰੈਕਟਰ ਲੈ ਕੇ ਇਸ ਕਿਸਾਨੀ ਸੰਘਰਸ਼ ਨੂੰ ਕਾਮਯਾਬ ਕਰਨ ਲਈ, ਜੋ ਕਿ ਕਾਲ ਡੱਲੇਵਾਲ ਸਾਹਿਬ ਦੇ ਉੱਥੋਂ ਸਾਡੇ ਜਿੰਨੇ ਸੀਨੀਅਰ ਲੀਡਰ ਹੈਗੇ ਆ, ਉਹਨਾਂ ਨੇ ਉੱਥੋਂ ਪ੍ਰੋਗਰਾਮ ਆਰੰਭਿਆ ਸੀ। 26 ਜਨਵਰੀ ਦੇ ਦਿਨ ਜਿਹੜੀ ਟਰੈਕਟਰ ਮਾਰਚ ਕੀਤਾ ਜਾਵੇਗਾ, ਟਰੈਕਟਰਾਂ ਦੀ ਰੈਲੀ ਕੱਢੀ ਜਾਵੇਗੀ। ਹਰ ਇੱਕ ਤਹਿਸੀਲ ਵਾਈਜ਼ ਇਹ ਪ੍ਰੋਗਰਾਮ ਉਲੀਕੇ ਗਏ ਆ ਤੇ ਅਸੀਂ ਅੱਜ ਫਿਰ ਇਹੀ ਰੈਲੀ ਜਿਹੜੀ ਹੈ ਟਰੈਕਟਰਾਂ ਦੀ ਹਾਜੀਪੁਰ ਸਬ ਡਿਵੀਜ਼ਨ ਤਹਿਸੀਲ ਦੇ ਵਿੱਚ ਕਰ ਰਹੇ ਹਾਂ ਤੇ ਸਾਰੇ ਕਿਸਾਨ ਜਿਹੜੇ ਇਕਜੁੱਟ ਹੋ ਕੇ ਸਰਕਾਰ ਦੇ ਕੰਨਾਂ ਤੱਕ ਗੱਲ ਪਹੁੰਚਾਉਣ ਵਾਸਤੇ ਸਾਰੇ ਦੇ ਸਾਰੇ ਇਕੱਠੇ ਆ। ਜਿੱਦਾਂ ਜਿੱਦਾਂ ਪਹਿਲਾਂ ਤੇ ਜਿੱਦਾਂ ਜਿੱਦਾਂ ਅੱਗੋਂ ਵੀ ਜੋ ਵੀ ਕਿਸਾਨੀ ਸੰਘਰਸ਼ ਦੀ ਜਿਹੜੀ ਹੈ ਕਾਲ ਆਏਗੀ ਸਾਨੂੰ, ਅਸੀਂ ਉਸੇ ਤਰ੍ਹਾਂ ਵਚਨਬੱਧ ਹੋ ਕੇ ਉਸੇ ਪ੍ਰੋਗਰਾਮ ਤਹਿਤ ਸਾਰੇ ਦੇ ਸਾਰੇ ਇਕੱਠੇ ਹੋ ਕੇ ਸਾਰੇ ਇਮਾਨਦਾਰੀ ਨਾਲ ਪਹਿਰਾ ਦਿਆਂਗੇ ਤੇ ਇਸ ਸੰਘਰਸ਼ ਨੂੰ ਕਾਮਯਾਬ ਕਰਾਂਗੇ।
ਇਹ ਰੈਲੀ ਇਸ ਕਰਕੇ ਕੱਢ ਰਹੇ ਜੀ, ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਇੰਡੀਆ ਲੈਵਲ ਤੇ ਸੰਘਰਸ਼ ਚੱਲ ਰਿਹਾ ਆ, 26 ਜਨਵਰੀ ਦਾ ਜਿਹੜਾ ਕਾਲਾ ਦਿਵਸ ਮਨਾ ਰਹੇ ਕਿਸਾਨ, ਕਿਉਂਕਿ ਜੋ ਵੀ ਕੇਂਦਰ ਸਰਕਾਰ ਨੇ ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਕਰਕੇ ਕਿਸਾਨ ਕਾਨੂੰਨ ਵਾਪਸ ਲਏ ਸੀ, ਉਹਨਾਂ ਨੂੰ ਇੰਪਲੀਮੈਂਟ ਨਹੀਂ ਕੀਤਾ। ਸੋ ਇਸ ਕਰਕੇ ਡੱਲੇਵਾਲ ਸਾਹਿਬ, ਹੋਰ ਜਥੇਬੰਦੀਆਂ ਉੱਥੇ ਜਿਹੜੇ ਭੁੱਖ ਹੜਤਾਲ ਤੇ ਬੈਠੇ ਮਰਨ ਵਰਤ ਤੇ, ਇਹ ਸਾਰੇ ਜਥੇਬੰਦੀਆਂ ਹੁਕਮ ਦੇ ਮੁਤਾਬਕ ਹੋ ਰਿਹਾ ਜੀ। ਅਸੀਂ ਕਿਸਾਨ ਜਥੇਬੰਦੀਆਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਜੇ ਇਹ ਤੁਰੰਤ ਮਸਲੇ ਨਾ ਹੱਲ ਕੀਤੇ ਗਏ, ਕਿਸਾਨਾਂ ਦੇ ਰੋਹ ਦਾ ਫਿਰ ਇਹਨਾਂ ਨੂੰ ਸਾਹਮਣਾ ਕਰਨਾ ਪਏਗਾ ਤੇ ਜੋ ਵੀ ਕਿਸਾਨ ਜਥੇਬੰਦੀਆਂ ਆਰਡਰ ਕਰਨਗੀਆਂ, ਅਸੀਂ ਇਹਨਾਂ ਤੇ ਲਾਗੂ ਕਰਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਅੱਜ ਦੀ 26 ਜਨਵਰੀ ਦੀ ਟਰੈਕਟਰ ਰੈਲੀ ਹੈ, ਇਹ ਜਿਹੜਾ ਸਾਡੇ ਕਿਸਾਨਾਂ ਨੇ ਪੁਰਾਣੀਆਂ ਜੋ ਵੀ ਸੈਂਟਰ ਸਰਕਾਰ ਨਾਲ ਇਹਨਾਂ ਦਾ ਮੰਗਾਂ ਦਾ ਮਸਲੇ ਚੱਲ ਰਹੇ ਸੀ, ਉਹ ਇਹ ਪੂਰੀਆਂ ਨਾ ਕਰਨ ਦੇ ਬਾਵਜੂਦ ਅਜੇ ਤੱਕ ਵੀ ਜਿਹੜੇ ਸਾਡੇ ਕਿਸਾਨ ਆ, ਉਹ ਸੰਘਰਸ਼ ਕਰ ਰਹੇ ਆ। ਇਹ ਸਰਕਾਰ ਨੂੰ ਇੱਕ ਚੇਤਾਵਨੀ ਦੇ ਰਹੇ ਆ ਕਿ ਅਗਰ ਤੁਸੀਂ ਇਹ ਜਲਦੀ ਜਲਦੀ ਇਹਨਾਂ ਮਸਲਿਆਂ ਦੇ ਹੱਲ ਨਾ ਕੀਤੇ ਤੇ ਇਹ ਇੱਕ ਬਹੁਤ ਵੱਡਾ ਸੰਘਰਸ਼ ਵਿੱਢਿਆ ਜਾਏਗਾ। ਸੋ ਮੇਰੀ ਇਹ ਬੇਨਤੀ ਆ ਕਿ ਕਿਸਾਨ ਭਰਾ ਜਿਹੜੇ ਆ, ਸਾਰੇ ਇਕੱਠੇ ਹੋ ਕੇ ਵੱਧ ਚੜ੍ਹ ਕੇ ਕਿਸਾਨਾਂ ਦਾ ਸਾਥ ਦੇਣ, ਤਾਂ ਜੋ ਕਿ ਸਰਕਾਰਾਂ ਦੇ ਜਿਹੜੀਆਂ ਸੁੱਤੀਆਂ ਨੇ, ਇਹਨਾਂ ਦੇ ਕੰਨ ਖੁੱਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿਸਾਨ ਮੁਲਕ ਦਾ ਜਿੰਦਾ।